ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਬਾਈ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਨਾਮ ਜੋਬਨ। ਦੋਸਤੋ, ਤਿੰਨ ਨਗ ਗਾਵਾਂ ਦੇ ਵਿੱਚ ਹੋਣਗੇ। ਇੱਕ ਜਿਹੜੀ ਗਾਂ ਹੈ ਕਾਲੀ ਗਾਂ, ਜਿਹੜੀ ਬਿਲਕੁਲ ਤਾਜ਼ੀ ਸੂਈ ਹੈ, ਬੱਚਾ ਆਹ ਦੇ ਮਗਰ ਜੇ, ਤੇ ਇੱਕ ਜਿਹੜੀ ਗਾਂ ਇਹ ਚਿੱਟੀ ਗਾਂ ਵਾ, ਇਹ ਦੋਸਤੋ ਹੈਗੀ ਆ ਜੀ ਤੋਕੜ, ਤੇ ਇੱਕ ਗਾਂ ਇੱਧਰ ਬੱਧੀ ਆ ਜੀ ਦੋਸਤੋ, ਇਹ ਗੱਭਣ ਆ ਜੀ। ਪ੍ਰੋਪਰ ਡਿਟੇਲ ਸਾਰੀ ਇਹਨਾਂ ਤਿੰਨਾਂ ਨਗਾਂ ਦੀ ਆਪਾਂ ਬਾਈ ਜੋਬਨ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆਗੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਆਵੇ। ਗੱਲਬਾਤ ਬਾਈ ਨਾਲ ਕਰਦੇ ਹਾਂ, ਡਿਟੇਲ ਸਾਰੀ ਪੁੱਛਦੇ ਆ। ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਬਾਈ ਜੋਬਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਹੈ?
ਵਧੀਆ ਵੀਰ ਜੀ, ਵਧੀਆ, ਕਿਰਪਾ ਜੀ।
ਬੜਾ ਘੱਟੋ ਘੱਟੀ ਹੋਇਆ ਵਾ।
ਘੱਟੋ ਘੱਟ ਇਹ ਤੁਹਾਡੇ ਹੁੰਦਿਆਂ ਤੁਰੇ ਆ ਡੰਗਰਾਂ ਨੂੰ ਜਾਂ
ਅੱਛਾ, ਤੇ
ਘਰੋਂ ਵੇਚਣੀਆਂ ਸੌਖੀਆਂ ਏ ਤੇ ਬਾਹਰੋਂ ਲੈਣੀਆਂ ਔਖੀਆਂ।
ਹਾਂ ਹਾਂ, ਇਹ ਤੇ ਗੱਲ ਹੈ।
ਸਾਰੀ ਦਿਹਾੜੀ ਲੰਘ ਜਾਂਦੀ, ਲੱਕ ਦੋਹਰਾ ਹੋ ਜਾਂਦਾ ਮੋਟਰਸਾਈਕਲ ਤੇ।
ਬੋਲਦੇ ਐਡਰੈਸ ਇੱਕ ਵਾਰੀ।
ਪਿੰਡ ਚਾਟੀਵਿੰਡ, ਸ਼ਹਿਰ ਅੰਮ੍ਰਿਤਸਰ, ਸਿਟੀ ਅੰਮ੍ਰਿਤਸਰ।
ਹੂੰ, ਠੀਕ, ਹਾਂ
ਫੋਨ ਨੰਬਰ ਹੈਗਾ ਨੱਬੇ ਚਾਰ ਅਠਾਰਾਂ ਚੁਹੱਤਰ ਨੌ ਸੌ ਛਿਆਹਠ, ਨਾਂ ਜੋਬਨ ਜੀ।
ਠੀਕ ਹੈ ਜੀ।
ਹਾਂਜੀ
ਤੇ ਜਿਹੜੀ ਇਹ ਗਾਂ ਕਾਲੀ ਗਾਂ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਵੀਰ ਜੀ, ਇਹ ਕੱਲ ਸਵੇਰ ਦੀ ਸੂਈ ਦੀ ਆ ਬੱਚਾ ਜੀ।
ਆਹ ਬੱਚਾ ਨਾਲ ਹੈ ਨਾ?
ਹਾਂਜੀ, ਇਹ ਤੋਂ ਬੌਲਾ ਜਿਹੜਾ ਜਿਹੜਾ ਆਪਾਂ ਚੋਇਆ ਨਾ ਵੀਰ ਜੀ ਇਹਦੀ, ਹੁਣ ਤੀਜੀ ਚਵਾਈ ਹੋਣੀ ਇਹਦੀ, ਜਾਂ ਰਾਤੀ ਚੋਈ ਜਾਂ ਸਵੇਰੇ ਸਵੇਰੇ ਚੋਈ ਹੈ।
ਠੀਕ ਹੈ ਜੀ। ਹਾਂ ਹਾਂ ਹਾਂ।
ਇਹ ਖਾਲੀ ਨਹੀਂ ਕੀਤੀ ਬੌਲੇ ਪੂਰੀ।
ਅੱਛਾ
ਅੱਜ ਅੱਠ ਅੱਠ ਨੌ ਕਿਲੋ ਬੌਲੀ ਹੋਊਗੀ ਬੱਚੀ ਕੋ।
ਅੱਛਾ, ਅੱਠ ਨੌ ਕਿਲੋ ਬੋਲੀ ਹੋਣੀ ਹੈਗੀ ਹੈ ਨਾ।
ਹਾਂਜੀ, ਅੱਠ ਨੌ ਕਿਲੋ ਬੌਲੀ ਹੋਊਗੀ ਜੀ।
ਸੂਆ ਦੂਜਾ ਸੀ?
ਸੂਆ ਪਹਿਲਾ ਜੀ, ਮੂੰਹ ਦੀ ਚਾਰ ਦੰਦ ਆ ਵੱਛੀ, ਪਿਓਰ ਜਰਸੀ ਦੀ ਵੱਛੀ ਆਈ।
ਅੱਛਾ, ਪਹਿਲਾ ਸੂਆ ਸੂਈ। ਅੱਛਾ, ਚਾਰ ਦੰਦ ਮੂੰਹ ਤੇ ਸੂਆ ਪਹਿਲਾ। ਆ ਲਓ ਜੀ, ਬਲੈਕ ਜਰਸੀ ਦੋਸਤੋ, ਆ ਕਰ ਲਓ ਚੈੱਕ ਜੀ।
ਹਾਂਜੀ,
ਸੂਆ ਪਹਿਲਾ, ਅੱਠ ਨੌ ਕਿਲੋ ਜਿਹੜਾ ਬੋਲਾ ਦੇ ਥੱਲੇ ਹੁਣ ਤਿਆਰ ਹੈ ਮੌਕੇ ਦਾ।
ਕੱਲ ਦੀ ਸੂਈ ਕੋ ਅੱਠ ਨੌ ਕਿਲੋ ਬੌਲੀ ਆ।
ਠੀਕ ਹੈ ਜੀ, ਆ ਲਓ ਜੀ, ਕਰੋ ਜੀ ਚੈੱਕ। ਤਸੱਲੀ ਤੁਸੀਂ ਕਰਨੀ ਹੈ, ਨਿਰਖ ਪਰਖ ਤੁਸੀਂ ਕਰਨੀ ਆ।
ਇੱਥੇ ਆਵੇ ਕੋਈ ਮੇਰਾ ਵੀਰ ਭਰਾ, ਦੋ ਟਾਈਮ ਚੋ ਕੇ ਲਵੇ, ਤੇ
ਹਾਂ ਹਾਂ, ਠੀਕ ਹੈ ਜੀ। ਪਸ਼ੂ ਤੁਹਾਨੂੰ ਵਿਖਾਤਾ, ਆ ਲਓ ਜੀ।
ਕੋਈ ਦੋ ਟਾਈਮ ਚੋਵੇ, ਕੋਈ ਤਿੰਨ ਟਾਈਮ ਚੋਵੇ, ਜੇ ਕੋਈ ਸਾਡੇ ਕੁਇੰਟਲ ਤੋਂ ਆਪਾਂ ਕੁਇੰਟਲ ਤੇ ਵੀ ਗਾਂ ਦਾਂਗੇ।
ਠੀਕ ਹੈ ਜੀ।
ਤੇ ਬਾਕੀ ਜਿੰਨੇ ਵੀ ਜੋਗੀ ਹੋਊਗੀ ਕਰਮਾਂ ਵਾਲੀ ਸਾਫ ਹੋਊਗੀ।
ਸੀਲ ਸਾਲ ਪੂਰੀ ਹੈ।
ਮੈਂ ਠੰਡੀ ਠੰਡੀ ਤਾਂ ਕੋਈ ਅੰਤ ਨਹੀਂ ਰੱਖੀ ਜਾਵੇ।
ਲਓ ਜੀ, ਆ ਕਰ ਲਓ ਚੈੱਕ ਜੀ।
ਹਲੋ,
ਸੀਲ ਲੱਗ ਗਿਆ ਜੀ ਪੂਰੀ, ਕਰੋ ਜੀ ਚੈੱਕ। ਲਓ ਜੀ,
ਨਹੀਂ ਤਾਂ ਪਹਿਲਾਂ ਮੱਛੀ ਥੱਲੇ ਹੱਥ ਨਹੀਂ ਲਾਉਣ ਦਿੰਦੀ, ਜੇ ਪਹਿਲਾਂ ਮੱਛੀ ਲਾਈਏ ਤੇ।
ਠੀਕ ਹੈ ਜੀ।
ਹਾਂ,
ਬਲੈਕ ਜਰਸੀ ਹੈ ਦੋਸਤੋ, ਲਓ ਜੀ, ਚਾਰ ਦੰਦ ਮੂੰਹ, ਸੂਆ ਪਹਿਲਾ।
ਅਜੇ ਨਵਾਈ ਨੂੰ ਹੀ ਨਹੀਂ ਆ ਵੀ ਕੱਲ ਦੀ ਸੂਈ ਆ, ਜੇ ਉਦਾਂ ਜਿਹੜੀ ਲਿਬੜੀ ਲਿਬੜੀ।
ਹਾਂਜੀ ਹਾਂਜੀ ਹਾਂਜੀ, ਲੈ ਜਾਓ ਜੀ। ਆ ਲਓ ਜੀ, ਕਰ ਲਓ ਚੈੱਕ।
ਅੱਜ ਤੋਕੜਾਂ ਦੇ ਭਾਈ ਗਾਂ ਦੇਣੀ ਆਪਾਂ ਸੱਜਰ ਗਾਂ ਵੀ।
ਅੱਛਾ, ਬਿਲਕੁਲ ਨਾਰਮਲ ਰੇਟ ਹੈ ਨਾ?
ਹਾਂਜੀ
ਠੀਕ ਹੈ ਜੀ। ਲਓ ਜੀ, ਰੇਟ ਜੋਬਨ ਕਹਿੰਦਾ ਵੀ ਨਾਰਮਲ ਹੀ ਕਰਨਾ, ਬਾਕੀ ਵੇਖ ਲੈਣੇ ਆ ਕਿੰਨਾ ਕੁ ਕਰਦਾ ਨਾਰਮਲ। ਆ ਲਓ ਜੀ, ਕਰ ਲਓ ਚੈੱਕ, ਥਾਂ ਥਾਂ ਦੀ ਕੁਆਲਿਟੀ ਬਹੁਤ ਵਧੀਆ।
ਵੀਰ ਜੀ, ਦੂਸਰੀ ਗੱਲ ਇਹ ਆ, ਵੱਛੀ ਦੁੱਧ ਬਾਰਾਂ ਤੇਰੇ ਕੋਲ ਦਊਗੀ ਦੁੱਧ ਵੱਛੀ, ਤੇ ਸਾਹਮਣ ਵਾਲੀ ਆ ਵੱਛੀ ਦੋ ਚਾਰ ਦਿਨ।
ਹਾਂਜੀ, ਠੀਕ ਹੈ ਜੀ।
ਅਜੇ ਮੈਲਾ ਮੂਲਾ ਵੱਛੀ ਨੇ ਮਾਰਨਾ ਤੇ ਬੌਲੇ ਦੇ ਵੱਛੀ ਆ ਜੀ।
ਹਾਂਜੀ, ਕਰੋ ਮੁੱਲ।
ਹਾਂਜੀ, ਇਹ ਆਪਾਂ ਪੈਂਤੀ ਹਜ਼ਾਰ ਦੀ ਵੱਛੀ ਦੇਣੀ। ਹਾਂ ਨਹੀਂ, ਹਾਂ, ਇਹਦੇ ਇੱਕੋ ਹੀ ਹਜ਼ਾਰ ਦਾ ਹੋਣਾ ਮਾਨ।
ਪੈਂਤੀ ਹਜ਼ਾਰ ਦੇ। ਕਿੰਨਾ ਕੁ ਮਾਨਤਾਨ ਕਰ ਦੇਣਾ? ਇੱਕੋ ਹਜ਼ਾਰ ਦਾ।
ਹਾਂ,
ਠੀਕ ਹੈ ਜੀ। ਹੋਰ ਹੋ ਸਕਦਾ?
ਇੱਕ ਹਜ਼ਾਰ ਦਾ ਹੋ ਜੂ, ਤੇਤੀ ਹਜ਼ਾਰ ਦੀ ਬੱਚੀ ਦੇ, ਤੇਤੀ ਹਜ਼ਾਰ ਦੀ ਬੱਚੀ ਦੇ ਦਾਂਗੇ।
ਯਾਨੀ ਕਿ ਪੈਂਤੀ ਚ ਦੋ ਤੇਤੀ ਹਜ਼ਾਰ ਦੇ ਜੀ।
ਭਲਾ ਬੱਚੀ ਸਫਾਈ ਸੂਈ ਬੜੀ ਹੈ ਜੀ।
ਆ ਲਓ ਜੀ, ਕਰ ਲਓ ਚੈੱਕ।
ਚਲੋ
ਤੇਤੀ ਹਜ਼ਾਰ ਦੋਸਤੋ ਡਿਮਾਂਡ ਪੈਂਤੀ ਹਜ਼ਾਰ, ਤੇਤੀ ਹਜ਼ਾਰ ਚੋਂ ਆਇਆ ਕਹਿੰਦਾ ਮਾਨਤਾ ਨੇ।
ਪਹਿਲਣ ਵੱਛੀ ਥੱਲੇ ਹੱਥ ਨਹੀਂ ਲਾਉਣ ਦਿੰਦੀ ਇਹਦਾ ਡੰਗਰ ਤੇ ਬਥੇ- ਗਾਂ ਤੇ ਬਥੇਰੀ ਲਿਆ ਲੈ ਕੇ ਵਿੱਚ, ਪਹਿਲਣ ਵੱਛੀ ਹੱਥ ਨਹੀਂ ਲਾਉਣ ਦਿੰਦੀ ਏਦਾਂ।
ਠੀਕ ਹੈ ਜੀ।
ਇੱਥੇ ਕੋਈ ਆਵੇ ਦੋ ਟਾਈਮ ਕੋਈ ਚੋ ਕੇ ਆਪਦੀ ਲਵੇ, ਜੇ ਕੋਈ ਗਾਰੰਟੀ ਦਊ ਆੜੀ ਪੰਜਾਂ ਦਿਨਾਂ ਦੀ ਗਾਰੰਟੀ ਦਵਾਂਗੇ ਗਾਂ ਦੇ ਨਾਲ।
ਆ ਲਓ ਜੀ। ਹਾਂਜੀ ਹਾਂਜੀ, ਇਹਦੇ ਬਾਰੇ ਦੱਸੋ ਜੀ।
ਇਹ ਵਿੱਚ ਗਾਂ ਤੋਕੜੀ ਆ, ਇਹ ਦੁੱਧ ਕੋਈ ਨੌ ਕਿਲੋ ਹੋਊਗਾ ਤੇ ਦੋ ਮਹੀਨੇ ਦੀ ਗਾਂ, ਦੋ ਢਾਈਆਂ ਮਹੀਨੇ ਦੀ ਗਾਂ ਬਣੀ ਵੀ ਆ, ਚੈੱਕ ਨਹੀਂ ਜੇ ਕਰਾਈ।
ਹਾਂਜੀ। ਅੱਛਾ ਜੀ। ਬਣੀ ਚੈੱਕ ਕੋਈ ਨਹੀਂ। ਠੀਕ ਹੈ ਜੀ।
ਇਹ ਸਿਰੇ ਡੰਗਰ ਦਿੱਤੇ ਕਿ ਦੋ ਡੇਅਰੀ ਵਾਲੇ ਨੂੰ ਤੇ ਡੇਅਰੀ ਤੋਂ ਪਾਈ ਸਿਰੇ।
ਹਾਂਜੀ, ਠੀਕ ਹੈ ਜੀ। ਲਓ ਜੀ ਦੋਸਤੋ, ਸੂਈ ਨੂੰ ਹੋ ਗਏ ਨੇ ਤਿੰਨ ਕੁ ਮਹੀਨੇ।
ਵੀ ਜੀ ਸੂਈ ਦਾ ਪਤਾ ਨਹੀਂ ਚੌਂ ਮਹੀਨੇ ਸੂਈ ਤੇ ਪੰਜਾਂ ਦੀ ਸੂਈ ਜੀ, ਆਪਣੇ ਦੋ ਦੀ ਨੌ ਕਿਲੋ ਦੀ ਗਾਰੰਟੀ ਜੀ, ਆਪਾਂ ਦੇਣੀ ਅੱਠ ਕਿਲੋ ਕਰਕੇ ਜੀ।
ਅੱਛਾ ਜੀ। ਦੁੱਧ ਨੌ ਕਿਲੋ ਤੇ ਦੋਸਤੋ ਦੋਵਾਂ ਢਾਈਆਂ ਮਹੀਨੇ ਦੀ ਜਿਹੜੀ ਗੱਭਣ ਵੀ ਹੈਗੀ ਜੇ।
ਹਾਂ, ਚੈੱਕ ਨਹੀਂ ਜੀ ਹੋਈ ਅਜੇ।
ਹਾਂ, ਚੈੱਕ ਨਹੀਂ ਹੈਗੀ, ਜਿਹੜਾ ਵੀਰ ਖੜੂਗਾ ਉਹਦੀ ਕਿਸਮਤ ਹੈ।
ਬਾਕੀ ਬੱਚੀ ਦਾ ਪੈਸ਼ਨ ਪੂਸ਼ਨ ਬੜਾ ਜੇ, ਯਾਦ ਵੀਰ ਬੜੀ ਬੱਚੀ ਦੀ।
ਹਾਂ ਹਾਂਜੀ ਹਾਂਜੀ। ਲਓ ਜੀ, ਕਰ ਲਓ ਚੈੱਕ। ਡੇਅਰੀ ਚੋਂ ਆਈ ਆ, ਡੇਅਰੀ ਫਾਰਮ ਚੋਂ। ਨੌ ਕਿਲੋ ਦੁੱਧ ਹੋਊਗਾ ਜੀ।
ਬਾਕੀ ਕਿ ਚਿਹਰਾ ਚੁਰਾ ਵਿਖਾਵੇ ਕਿ ਨਵਾਈ ਨੂੰ ਵੀ ਨਹੀਂ ਕਰਮਾਂ ਵਾਲੀ, ਤੇ ਜਿੰਨੀ ਜੋਗੀ ਸਾਫ ਹੋਊਗੀ।
ਆ ਲਓ ਜੀ, ਕਰ ਲਓ ਜੀ ਚੈੱਕ।
ਉਹਨੇ ਦੀ ਕਹਿੰਦੇ ਬੱਚੀ ਬੱਚੀ ਫੰਡਰ ਨਹੀਂ ਦੇਣੀ ਜਿੰਨੇ ਦੀ ਆਪਾਂ ਗਾਂ ਹੀ ਦੇ ਦੇਣੀ ਆ।
ਗਾਂ ਦੇ ਦੇਣੀ ਹੈ।
ਨੌ ਕਿਲੋ ਦੁੱਧ ਦੋ ਮਹੀਨੇ ਦੀ ਲਾਲ ਗੱਭਣ ਵੀ ਆ ਗਾਂ।
ਅੱਛਾ, ਠੀਕ ਹੈ ਜੀ।
ਹਾਂ,
ਲਓ ਜੀ, ਰੇਟ ਵੀ ਛੋਟਾ ਹੀ ਹੋਊਗਾ ਜੀ। ਆ ਲਓ ਜੀ, ਸੋਏ ਸੋਏ ਪਹੂ ਨੂੰ ਇੱਕ ਟਾਈਮ ਦੋ ਟਾਈਮ ਚੋਣਾ ਤੁਹਾਡੀ ਆਪਣੀ ਜ਼ਿੰਮੇਵਾਰੀ ਹੈ, ਤੁਹਾਡਾ ਫਰਜ਼ ਹੈ, ਜ਼ਰੂਰ ਕਰਿਆ ਕਰੋ।
ਤੇ ਫਿਰ ਦੂਸਰੀ ਗੱਲ ਇਹ ਆ ਵੀ ਠੰਡੀ ਆ ਕਰਮਾਂ ਵਾਲੀ, ਕੋਈ ਵੰਗਾ ਵੀ ਨਹੀਂ ਪਾਉਣਾ, ਕੋਈ ਭਾਰਾ ਨਹੀਂ ਪਾਉਣਾ।
ਲਓ ਜੀ, ਕਰ ਲਓ ਚੈੱਕ ਜੀ। ਸੀਲਸ ਲੱਗ ਗਿਆ ਜੀ ਪੂਰੀ।
ਚਲੋ
ਲਓ ਜੀ, ਕਰ ਲਓ ਚੈੱਕ ਜੀ। ਹਾਂਜੀ, ਨੌ ਕਿਲੋ ਦੁੱਧ ਤਿਆਰ,
ਅੱਠ ਕਿਲੋ, ਅੱਠ ਕਿਲੋ ਦੁੱਧ ਆਪਾਂ ਲੀਟਰ ਨਾਲ ਮਿਣ ਕੇ ਦੇ ਦਾਂਗੇ।
ਜਿਹੜਾ ਅੱਠ ਕਿਲੋ ਮਿਣ ਕੇ ਸੌਦਾ ਕਰ ਲੇਗਾ ਨਾ ਜੀ।
ਹਾਂ, ਇਹਦੇ ਬਾਰੇ ਕੀ ਕੰਮ ਝੂਠ ਸੱਚ ਕਿਸੇ ਨੂੰ ਮਾਰ ਕੇ ਦੀਏ, ਫਾਇਦਾ ਨਹੀਂ ਕੋਈ ਹੈਗਾ।
ਹਾਂਜੀ, ਦੱਸੋ ਜੀ ਮੁੱਲ ਦਾ।
ਇਹ ਆਪਾਂ ਪੰਦਰਾਂ ਹਜ਼ਾਰ ਦੀ ਬੱਚੀ ਦੇ ਦਾਂਗੇ।
ਪੰਦਰਾਂ ਹਜ਼ਾਰ ਦੀ।
ਹਾਂ,
ਕਿੰਨਾ ਕੁ ਮੰਨਣਾ ਸੌਦਾ?
ਇੱਕ ਹਜ਼ਾਰ ਦਾ ਹੋ ਜਾਊਗਾ,
ਇੱਕ ਹਜ਼ਾਰ ਦਾ। ਇੱਕ ਹਜ਼ਾਰ ਦਾ ਹੋਰ ਕਰ ਦਈਏ, ਤੇਰਾਂ ਹਜ਼ਾਰ ਦੀ ਕਰ ਦਈਏ।
ਚੌਦਾਂ ਦੀ ਦੇ ਦਈਏ,
ਨਹੀਂ, ਤੇਰਾਂ ਦੀ ਕਰਨੀ ਪਈ, ਜਾਣ ਦੇ ਤੇਰਾਂ ਤੇਰਾਂ ਤੋਲ ਦੇ ਵੇਖੀ ਜਾ
ਦੇ ਦਾਂਗੇ ਪੂਰੇ ਤੇਰਾਂ ਹਜ਼ਾਰ ਦੇ ਦਾਂਗੇ।
ਹੈ। ਲਓ ਜੀ, ਡਿਮਾਂਡ ਪੰਦਰਾਂ ਹਜ਼ਾਰ, ਤੇਰਾਂ ਹਜ਼ਾਰ ਚੋਂ ਆਇਆ ਕਹਿੰਦਾ ਮਾਨਤਾਨ ਛੋਟ ਛੱਪਾ ਜ਼ਰੂਰ।
ਇੱਥੇ ਆਵੇ ਕੋਈ ਵੀਰ ਤੋਂ ਆ- ਇਹ ਨਾ ਆਖੇ ਵੀ ਕੋਈ ਉਦਾਂ ਹੀ ਹੋਊਗੀ।
ਹਾਂ, ਆ ਚੋ ਗਿਆ ਦੀ ਤਸੱਲੀ ਕਰ ਲਿਓ, ਜਿਹੜੀ ਗੱਲ ਹੈ ਨਾ ਜੀ।
ਅੱਠ ਕਿਲੋ ਦੁੱਧ ਐ ਚੋ ਕੇ ਲਵੇ ਆਪਦੀ ਕੋਈ। ਹਾਂ, ਆਪਾਂ ਨੂੰ ਕੋਈ ਗੁੱਸਾ ਗਾਣੀ ਏ।
ਹਾਂ, ਠੀਕ ਹੈ ਜੀ। ਇਹਦੋਂ ਅੱਗੇ ਆ ਗਈ ਗਾਂ ਇਹ ਗੱਭਣ।
ਵੀਰ ਜੀ ਇਹ ਗੱਬਣ ਗਾਂ ਆ, ਇਹ ਗਾਂ ਕੋਈ ਵੀਹ ਦਿਨਾਂ ਦੀ ਗ- ਜਿੱਥੋਂ ਲਈ ਉਹਦੇ ਘਰ ਦੇ ਵੀਹਾਂ ਦਿਨਾਂ ਦੀ ਵੀ ਵੀਹ ਦਿਨ ਲੈਂਦੀ ਆ, ਮਹੀਨਾ ਲੈ ਜੂਗੀ, ਮਹੀਨਾ ਹੀ ਲਾਓ ਤੁਸੀਂ।
ਅੱਛਾ ਜੀ, ਠੀਕ ਹੈ ਜੀ।
ਆ ਬੱਚੀ ਦੀ ਜਾਤ ਬੀੜ ਬੜੀ ਬੱਚੀ ਦੀ, ਬੱਚੀਆਂ ਜਿੱਥੋਂ ਲਈ ਨਾ ਬੱਚੀ ਨਾ ਫਾਰਮ ਨੇ ਲਈ ਗੱਲ, ਬੱਚੀ ਵਿੰਦੀ ਖੁੱਲੀ, ਉਹਦੇ ਕਰਕੇ ਬੱਚੀ ਨਾ ਥੋੜਾ ਜਿਹਾ ਲੱਪਾ ਜਿਹਾ ਚੋ- ਲਾਇਆ ਲਾਇਆ ਚੁੱਕਿਆ ਨਹੀਂ ਲੱਪਾ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਆ ਲਓ ਜੀ, ਕਿੰਨਾ ਟਾਈਮ ਪਿਆ ਸੂਣ ਚ ਜਾਂਦਾ?
ਵੀਰ ਜੀ ਇਹਨੇ ਮਹੀਨਾ ਲੈ ਜੂਗੀ। ਭਲਾ ਬੱਚੀ ਦੀ ਜਾਤ ਬੀੜ ਬੜੀ ਬੱਚੀ ਦੀ, ਬੱਚੀ ਫਾਰਮ ਨੇ ਲਈ ਆ, ਥੋੜਾ ਜਿਹਾ ਨਾ ਬੱਚੀ ਨਾ ਉੱਥੇ ਨਾ ਖੁੱਲੀ ਰਹਿੰਦੀ ਸੀ, ਉਹਦੇ ਕਰਕੇ ਥੋੜਾ ਜਿਹਾ ਨਾ ਲੱਪਾ ਜਿਹਾ ਲਾ ਜੀ ਚੱਬੂ ਕਰਕੇ।
ਆ ਲਓ ਜੀ। ਅੱਛਾ ਜੀ, ਠੀਕ ਹੈ ਜੀ। ਆ ਲਓ ਜੀ, ਸੱਤਾਂ ਮਹੀਨੇ ਦੀ ਕਿ ਸਾਢੇ ਸੱਤਾਂ ਦੀ?
ਵੀਰ ਜੀ, ਮਹੀਨਾ ਲੈ ਜਾਊਗੀ ਪੂਰਾ।
ਅਜੇ ਮਹੀਨਾ ਖੜੂਗੀ ਹੈ ਨਾ।
ਚੈੱਕ ਕਰਵਾ ਕੇ ਕੋਈ ਫੇਰ ਲਵੇ ਆਪਦੀ।
ਆ ਲਓ ਜੀ, ਕਰੋ ਚੈੱਕ ਜੀ। ਇੱਕ ਮਹੀਨੇ ਦਾ ਟਾਈਮ ਖੜਦੀ ਆ ਸੂਣ ਦੇ ਵਿੱਚ ਜੀ।
ਹਾਂਜੀ
ਅਜੇ ਦੁੱਧ ਲਾਉਣਾ ਸ਼ੁਰੂ ਕੀਤਾ ਹੀ ਹੈ ਜੀ।
ਹਾਂਜੀ, ਪਹਿਲਾਂ।
ਅੱਛਾ, ਹੈਗੀ ਪਹਿਲਾਂ ਨਹੀਂ?
ਹਾਂਜੀ,
ਹਾਂ ਜੋਬਨ, ਇਹਦਾ ਮੁੱਲ ਕਿੰਨਾ ਕਰਨਾ?
ਇਹ ਚਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ, ਚਾਲੀ ਦੀ ਵੱਛੀ ਦੇ ਦਾਂਗੇ।
ਚਾਲੀ ਹਜ਼ਾਰ ਦੀ। ਅਜੇ ਟਾਈਮ ਪਿਆ ਸੂਣ ਚ।
ਉਹ ਵੱਛੀ ਤਿਆਰ ਵੀ ਅੱਸੀ ਅੱਸੀ ਨੱਬੇ ਹਜ਼ਾਰ ਦੀ ਵੱਛੀ ਵਿਕਦੀ ਜੀ।
ਠੀਕ ਹੈ, ਕੋਈ ਜਾਇਜ਼ ਕਰੀ ਫਿਰ।
ਆ ਥੋੜੀ ਕੁ ਭੁੱਖੀ ਆ, ਝੱਬੂ ਕਰਕੇ ਉਹਦਾ ਪੱਠੇ ਨਹੀਂ ਗਾਂ ਨੇ ਖਾਦੇ ਅੱਜ ਸਿਰ ਤੇ ਤੀਲਾ ਵੀ।
ਜਾਇਜ਼ ਹੋ ਸਕਦਾ ਕੋਈ, ਕਿੰਨਾ ਕੁ ਮਾਨਤਾ ਚ ਹੋ ਸਕਦਾ?
ਪੈਂਤੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਪੈਂਤੀ ਹਜ਼ਾਰ ਦੀ। ਠੀਕ ਹੈ ਜੀ। ਲਓ ਦੋਸਤੋ, ਇੱਕ ਗਾਂ ਗੱਭਣ, ਪੈਂਤੀ ਹਜ਼ਾਰ ਰੁਪਿਆ ਰੇਟ, ਟਿੱਪ ਕੇ ਥਣਾਂ ਦੀ ਪਾਸ ਕਰਕੇ ਤਸੱਲੀ ਆਪਣੀ ਕਰਦੇ।
ਅਸੀਂ ਚੱਕ ਕਰਵਾ ਕੇ ਲਵੇ ਕੋਈ ਆਪਦੀ ਆਪਦਾ।
ਠੀਕ ਹੈ ਜੀ।
ਇਹ ਇਹਦੀ ਗਾਰੰਟੀ ਵੀਰ ਜੀ ਉਹਨਾਂ ਚਿਰ ਹੀ ਹੋਣੀ ਜਦੋਂ ਚੈੱਕ ਹੋਈ ਆਪਦਾ ਡਾਕਟਰ ਲੈ ਕੇ ਚੈੱਕ ਕਰਵਾ ਕੇ, ਮੁੜ ਕੇ ਕੋਈ ਗਾਰੰਟੀ ਨਹੀਂ ਜੀ।
ਹਾਂ, ਠੀਕ ਹੈ ਜੀ।
ਹਾਂ,
ਤੇ ਇਹ ਤੋਂ ਅੱਗੇ ਗਾਵਾਂ ਜਿਹੜੀਆਂ ਦੋ ਸੂਈਆਂ ਸੂਈਆਂ, ਇੱਕ ਗਾਂ ਬਿਲਕੁਲ ਤਾਜ਼ੀ ਸੂਈ ਤੇ ਇੱਕ ਗਾਂ ਤੋਕੜਿਆ, ਇਹ ਦੋ ਮਹੀਨੇ ਦੀ ਬਣੀ ਹੈ। ਸੂਏ ਸੋਏ ਪਸ਼ੂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰਨੀ ਤੁਹਾਡਾ ਹੱਕ ਹੈ, ਤੁਹਾਡਾ ਫਰਜ਼ ਹੈ, ਜ਼ਰੂਰ ਕਰਿਆ ਕਰੋ। ਐਡਰੈਸ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਚਾਟੀਵਿੰਡ, ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਨਾਮ ਜੋਬਨ ਹੈ, ਫੋਨ ਨੰਬਰ ਇੱਕ ਵਾਰੀ ਫੇਰ ਬੋਲ ਦਿਓ।
ਬਾਕੀ ਵੀਰ ਨੇ ਇੱਕ ਨੇ ਸਾਈ ਪਾਈ ਦੋ ਹਜ਼ਾਰ ਰੁਪਇਆ ਗਾਂ ਦੀ, ਤੇ ਉਹਨੂੰ ਵੀਰ ਨੂੰ ਤਿੰਨ ਚਾਰ ਦਿਨ ਉਡੀਕਿਆ, ਤੇ ਮੇਰਾ ਭਰਾ ਜੇ ਪੈਸੇ ਪਾਉਂਦੇ ਫੇਰ ਸਾਈ ਪਾ ਕੇ, ਸਾਈ ਨਾ ਪਾਇਆ ਕਰੋ।
ਹੂੰ, ਠੀਕ ਹੈ ਜੀ,
ਮੇਰੀ ਗੱਲ ਤੋਂ ਵੀਰ ਭਰਾ ਗੁੱਸਾ ਨਾ ਕਰੇ, ਤੇ ਕਿਉਂ ਇਹ ਇੱਕ ਸਾਡਾ ਵੀ ਕੰਮ ਮੁੜ ਕੇ ਆਪਦਾ ਵੀ ਲਾਲ ਰੋਕਦਾ ਏ।
ਠੀਕ ਹੈ ਜੀ, ਠੀਕ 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 ਹੈ ਜੀ, ਠੀਕ ਹੈ ਜੀ।
ਹਾਂ,
ਸਾਈ ਦਾ ਸਮਾਂ ਸੀਮਿਤ ਹੋਊਗਾ।
ਸਾਈ ਉਦੋਂ ਪਾਇਆ ਕਰੋ ਜਦੋਂ ਵੀਰ ਪੈਸੇ ਹੁੰਦੇ ਕੋਲ ਨੇ, ਸਾਈ ਨਾ ਮੇਰਾ ਭਰਾ ਪਾਇਆ, ਮੁੜ ਕੇ ਗੁੱਸਾ ਨਾ ਕੋਈ ਵੀਰ ਕਰੇ, ਉਹ ਵੀ ਸਾ- ਸਾਡੀ ਗਾਂ ਦੋ ਹਜ਼ਾਰ ਨਾਲ ਵੱਧ ਜਾਂਦੀ ਫਿਰ।
ਹੂੰ, ਠੀਕ ਹੈ ਜੀ, ਠੀਕ ਹੈ ਜੀ।
ਹਾਂ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।